ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਪਟਿਆਲਾ ਦੇ ਡਿਪਟੀ ਕਮਿਸ਼ਨਰ ਅਤੇ ਪੰਜਾਬ ਦੇ ਰਿਲੀਫ ਅਤੇ ਰੀਹੈਬਿਲਿਟੇਸ਼ਨ ਸਕੱਤਰ ਦੀ ਜਿਹੜੀ ਸੈਲਰੀ ਹੈ, ਤਨਖਾਹ ਹੈ, 1/3 ਤਨਖਾਹ ਕੋਰਟ ਦੇ ਹੁਕਮਾਂ ਦੇ ਅਨੁਸਾਰ ਅਟੈਚ ਕੀਤੀ ਜਾ ਚੁੱਕੀ ਹੈ। ਔਰ ਇਹ ਅੱਜ ਦੀ ਗੱਲ ਨਹੀਂ, ਇਹ ਪਿਛਲੇ 3 ਮਹੀਨਿਆਂ ਤੋਂ ਅਟੈਚ ਚੱਲਦੀ ਆ ਰਹੀ ਹੈ। ਪਰ ਇਸ ਦੇ ਨਾਲ ਹੀ ਕੋਰਟ ਦੇ ਹੁਕਮ ਅਨੁਸਾਰ ਡਿਪਟੀ ਕਮਿਸ਼ਨਰ ਪਟਿਆਲਾ ਅਤੇ ਪੰਚਾਇਤ ਅਫਸਰ ਅਤੇ ਹੋਰ ਅਫਸਰਾਨ ਸਾਹਿਬਾਨ ਦੀ ਜਿਹੜੀ ਗੱਡੀਆਂ ਨੇ, ਸਰਕਾਰੀ ਗੱਡੀਆਂ ਨੇ ਜਾਂ ਸਰਕਾਰੀ ਪ੍ਰਾਪਰਟੀ ਹੈ, ਉਸ ਨੂੰ ਵੀ ਅਟੈਚ ਕਰਨ ਦੇ ਹੁਕਮ ਜਿਹੜੇ ਨੇ ਪਟਿਆਲਾ ਕੋਰਟ ਵੱਲੋਂ ਕੀਤੇ ਗਏ ਨੇ ਅਤੇ ਪਟਿਆਲਾ ਦੀ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਦੀ ਗੱਡੀ ਨੂੰ ਵੀ ਅਟੈਚ ਕਰ ਲਿਆ ਗਿਆ ਹੈ। ਮਾਮਲਾ ਕੀ ਹੈ, ਮਾਮਲੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ 1947 ਵੇਲੇ ਗੁਲਾਮ ਮੁਹੰਮਦ ਜਦੋਂ ਵੰਡ ਹੋਈ ਸੀ ਤਾਂ ਆਪਣੇ ਪਰਿਵਾਰ ਸਮੇਤ ਮੁਸਲਮਾਨ ਬਹੁਗਿਣਤੀ ਇਲਾਕਾ ਹਾਅ ਦਾ ਨਾਅਰਾ ਮਾਰਨ ਵਾਲੀ ਧਰਤੀ ਜਿਹੜੀ ਹੈ ਮਲੇਰਕੋਟਲਾ, ਉੱਥੇ ਸ਼ਿਫਟ ਹੋ ਗਏ ਸਨ ਅਤੇ ਆਪਣੇ ਆਪ ਨੂੰ ਸੁਰੱਖਿਅਤ ਸਥਾਨ ਤੇ ਚਲੇ ਗਏ ਸਨ। ਅਤੇ ਜਦੋਂ ਸ਼ਾਂਤੀ ਹੋਈ ਤਾਂ ਗੁਲਾਮ ਮੁਹੰਮਦ ਦਾ ਪਰਿਵਾਰ ਜਿਹੜਾ ਇੱਥੇ ਵਾਪਸ ਆ ਗਿਆ ਝਿੱਲ ਪਿੰਡ ਵਿੱਚ, ਉੱਥੇ ਰਹਿਣ ਲੱਗ ਗਿਆ ਅਤੇ ਇਸ ਦੌਰਾਨ ਗੁਲਾਮ ਮੁਹੰਮਦ ਦੀ ਵੀ ਮੌਤ ਹੋ ਜਾਂਦੀ ਹੈ। ਪਰ ਜਦੋਂ ਉਹਦੇ ਪਰਿਵਾਰ ਆਪਣੀ ਜ਼ਮੀਨ ਤਲਾਸ਼ਦਾ ਹੈ ਤਾਂ ਜ਼ਮੀਨ ਬਾਰੇ ਪਤਾ ਚੱਲਦਾ ਹੈ ਕਿ ਜ਼ਮੀਨ ਜਿਹੜੀ ਹੈ ਸਰਕਾਰ ਵੱਲੋਂ ਅਕਵਾਇਰ ਕਰ ਲਈ ਗਈ ਹੈ ਅਤੇ ਹੋਰ ਲੋਕਾਂ ਨੂੰ ਇਹ ਅੱਗੇ ਟ੍ਰਾਂਸਫਰ ਕਰ ਦਿੱਤੀ ਗਈ ਹੈ। ਜ਼ਮੀਨ ਪ੍ਰਾਪਤੀ ਦੀ ਲੜਾਈ ਦੇ ਲਈ ਗੁਲਾਮ ਮੁਹੰਮਦ ਦੀ ਬੇਟੀ ਕਨੀਜ਼ ਫਾਤਿਮਾ ਜਿਹੜੇ ਹੈਗੇ ਨੇ, ਉਹ ਲੜਾਈ ਲੜਦੇ ਹਨ। ਇਸ ਲੜਾਈ ਦੌਰਾਨ ਕਾਨੂੰਨੀ ਲੜਾਈ ਲੰਬੀ ਚੱਲੀ, ਉਸ ਦੌਰਾਨ ਉਹ ਫੌਤ ਹੋ ਜਾਂਦੇ ਹਨ ਅਤੇ ਉਸ ਤੋਂ ਬਾਅਦ ਉਹਨਾਂ ਦੇ ਤਿੰਨ ਬੇਟੀਆਂ ਜਿਹੜੀਆਂ ਸੁਲਤਾਨਾ ਬੇਗਮ, ਰਸ਼ੀਦਾ ਬੇਗਮ ਅਤੇ ਸੁਬਾਨਾ ਬੇਗਮ ਜਿਹੜੀ ਨੇ, ਉਹ ਇਸ ਲੜਾਈ ਨੂੰ ਜਾਰੀ ਰੱਖਦੇ ਹਨ। ਇਸ ਲੜਾਈ ਦੇ ਦੌਰਾਨ ਸੁਲਤਾਨਾ ਬੇਗਮ ਅਤੇ ਰਸ਼ੀਦਾ ਬੇਗਮ ਦੀ ਵੀ ਮੌਤ ਹੋ ਜਾਂਦੀ ਹੈ। ਤੀਜੀ ਬੇਟੀ ਜਿਹੜੀ ਕਨੀਜ਼ ਫਾਤਿਮਾ ਦੀ ਤੀਸਰੀ ਬੇਟੀ ਹੈ ਸੁਬਾਨਾ ਬੇਗਮ, ਉਹ ਡੈਫ ਐਂਡ ਡੰਮ ਹੈ। ਇਸ ਵੇਲੇ 80 ਸਾਲ ਦੀ ਉਹਦੀ ਉਮਰ ਹੈ ਔਰ ਆਪਣੇ ਬੇਟਾ ਕਮਾਲ ਮੁਹੰਮਦ ਦੇ ਨਾਲ ਰਹਿ ਰਹੀ ਹੈ, ਜੋ ਕਿ ਸਰਕਾਰ ਵੱਲੋਂ ਜਾਂ ਕੋਰਟ ਵੱਲੋਂ ਕੇਅਰ ਟੇਕਰ ਗਾਰਡੀਅਨ ਨਿਯੁਕਤ ਕੀਤਾ ਗਿਆ ਹੈ। ਉਹਦੇ ਅਨੁਸਾਰ ਆਪਾਂ ਗੱਲ ਕੀਤੀ ਜਾਵੇ ਤਾਂ ਪਟਿਆਲਾ ਕੋਰਟ ਵੱਲੋਂ 2014 ਦੌਰਾਨ ਇਹ ਫੈਸਲਾ ਸੁਣਾਇਆ ਜਾਂਦਾ ਹੈ ਕਿ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਜਾਂ ਜੋ ਵੀ ਗੁਲਾਮ ਮੁਹੰਮਦ ਦੇ ਵਾਰਸ ਹਨ, ਉਹਨਾਂ ਨੂੰ ਜ਼ਮੀਨ ਵਾਪਸ ਕੀਤੀ ਜਾਵੇ। ਵਕੀਲਾਂ ਦੇ ਅਨੁਸਾਰ ਜਿਹੜੇ ਇਹ ਕੇਸ ਲੜ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ ਇਹ ਜ਼ਮੀਨ ਜਿਹੜੀ ਹੈ 20 ਜਾਂ 22 ਏਕੜ ਦੇ ਕਰੀਬ ਬਣਦੀ ਹੈ, ਜੋ ਕਿ ਮੌਜੂਦਾ ਉਹ ਦਾਅਵਾ ਕਰਦੇ ਹਨ, ਮੌਜੂਦਾ ਰੇਟ ਜਿਹੜਾ ਮਾਰਕੀਟ ਰੇਟ ਹੈ ਉਹ 700 ਕਰੋੜ ਰੁਪਏ ਦੇ ਕਰੀਬ ਬਣਦਾ ਹੈ। ਔਰ ਵਕੀਲ ਸਾਹਿਬਾਨ ਨੇ ਇਹ ਵੀ ਦੱਸਿਆ ਹੈ ਕਿ ਸਰਕਾਰ ਨੇ ਇਸ ਜ਼ਮੀਨ ਦਾ ਰੇਟ ਜੋ ਕੈਪਟਨ ਸਰਕਾਰ ਵੇਲੇ ਜੋ ਅਪੀਲ ਸੁਪਰੀਮ ਕੋਰਟ ਵਿਖੇ ਇਸ ਫੈਸਲੇ ਦੇ ਖਿਲਾਫ ਪਾਈ ਗਈ ਸੀ, ਤਾਂ ਉਸ ਵਿੱਚ ਜ਼ਮੀਨ ਦਾ ਰੇਟ ਸਰਕਾਰ ਵੱਲੋਂ ਮੰਨਿਆ ਗਿਆ ਸੀ ਕਿ ਇਸ ਜਿਹੜੇ 100 ਬਿੱਘੇ ਦੀ ਜ਼ਮੀਨ ਹੈ, ਜੋ ਕਿ 20-22 ਏਕੜ ਦੇ ਕਰੀਬ ਬਣਦੀ ਹੈ, ਉਸ ਦਾ ਮਾਰਕੀਟ ਵੈਲਿਊ ਜਿਹੜੀ ਹੈ 200 ਕਰੋੜ ਹੈ, ਜੋ ਕਿ 2014 ਤੋਂ ਬਾਅਦ ਜਿਹੜੀ ਕੈਪਟਨ ਸਰਕਾਰ ਜਦੋਂ ਬਣੀ 2017 ਚ, ਅਤੁਲ ਨੰਦਾ ਐਡਵੋਕੇਟ ਜਨਰਲ ਵੱਲੋਂ ਇਹ ਫਾਈਲ ਉੱਤੇ ਮੰਨਿਆ ਗਿਆ ਕਿ ਇਸ ਜ਼ਮੀਨ ਦੀ ਜਿਹੜੀ ਮਾਰਕੀਟ ਵੈਲਿਊ ਹੈ ਉਹ 200 ਕਰੋੜ ਬਣਦੀ ਹੈ। ਹੁਣ ਮੌਜੂਦਾ ਜਿਹੜੀ ਵੈਲਿਊ ਹੈ ਉਹ 700 ਕਰੋੜ ਦਾ ਦਾਅਵਾ ਜਿਹੜੇ ਵਕੀਲ ਸਾਹਿਬਾਨ ਕਰ ਰਹੇ ਹਨ। ਔਰ ਪਟਿਆਲਾ ਜ਼ਿਲ੍ਹਾ ਦੇ ਝਿੱਲ ਪਿੰਡ ਵਿੱਚ ਇਹ ਜ਼ਮੀਨ ਦੱਸੀ ਜਾ ਰਹੀ ਹੈ, ਜਿਸ ਦੀ ਮੌਜੂਦਾ ਜਿਹੜੇ ਕਾਬਜ਼ਕਾਰ ਨੇ 2021, 2022 ਦੇ ਅਨੁਸਾਰ ਫੂਡ ਕਾਰਪੋਰੇਸ਼ਨ ਆਫ ਇੰਡੀਆ, ਪੰਜਾਬ ਦਾ ਗ੍ਰਹਿ ਵਿਭਾਗ ਜੋ ਕਿ ਪੁਲਿਸ ਉਸ ਵੱਲੋਂ ਕਬਜ਼ਾ ਧਾਰੀ ਹੈਗਾ, ਜੋ ਕਿ ਵਕੀਲ ਸਾਹਿਬਾਨ ਦਾਅਵਾ ਕਰਦੇ ਹਨ, ਅਤੇ PWD ਅਤੇ ਕੁਝ ਨਿੱਜੀ ਜਿਹੜੇ ਪ੍ਰਾਪਰਟੀਜ਼ ਉਹਨਾਂ ਵੱਲੋਂ, ਨਿੱਜੀ ਲੋਕਾਂ ਵੱਲੋਂ ਵੀ ਉਹ ਜ਼ਮੀਨ ਤੇ ਕਬਜ਼ਾਧਾਰੀ ਉੱਥੇ ਬਣੇ ਬੈਠੇ ਹਨ। ਤੇ ਇਹ ਪਰਿਵਾਰ ਜਿਹੜਾ ਹੈਗਾ ਲੰਬੀ ਲੜਾਈ ਲੜ ਰਿਹਾ ਹੈ ਕੋਰਟ ਵੱਲੋਂ। ਔਰ ਬੀਤੇ ਦਿਨੀਂ ਜਿਹੜੇ ਕੋਰਟ ਦੇ ਅਫਸਰ ਹੈਗੇ ਨੇ ਉਹ ਪਟਿਆਲਾ ਮਿਨੀ ਸਕੱਤਰੇਤ ਪਹੁੰਚਦੇ ਹਨ। ਸਕੱਤਰੇਤ ਦੇ ਵਿਖੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਉਹ ਜਿਹੜੇ ਸਮਾਨ ਹੈ ਡਿਪਟੀ ਕਮਿਸ਼ਨਰ ਦਾ, SDM ਦਾ ਜਾਂ ਹੋਰ ਪੰਚਾਇਤ ਅਫਸਰ ਦਾ, ਉਹਦਾ ਜ਼ਬਤ ਕਰਨ ਪਹੁੰਚਦੇ ਹਨ, ਅਟੈਚ ਕਰਨ ਪਹੁੰਚਦੇ ਹਨ। ਉਸ ਵੇਲੇ ਅਫਸਰਾਂ ਸਾਹਿਬਾਨ ਵਿੱਚ ਪੈਂਦੇ ਹਨ ਤਾਂ ਸੋਮਵਾਰ ਤੱਕ ਦਾ ਸਮਾਂ ਉਹਨਾਂ ਤੋਂ ਲਿਆ ਜਾਂਦਾ ਹੈ। ਔਰ ਡਿਪਟੀ ਕਮਿਸ਼ਨਰ ਪਟਿਆਲਾ ਡਾਕਟਰ ਪ੍ਰੀਤੀ ਯਾਦਵ ਦੀ ਜਿਹੜੀ ਆਫੀਸ਼ੀਅਲ ਕਾਰ ਹੈ ਉਸ ਨੂੰ ਜਿਹੜਾ ਅਟੈਚ ਕਰ ਦਿੱਤਾ ਜਾਂਦਾ ਹੈ, ਉਸ ਉਤੇ ਕਵਰ ਪਾ ਕੇ ਜਿਹੜੇ ਕੋਰਟ ਦੇ ਅਫਸਰ ਸਾਹਿਬਾਨ ਉਹ ਚਲੇ ਜਾਂਦੇ ਹਨ। ਅਤੇ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦਾ ਮਾਲ ਵਿਭਾਗ ਅਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਇਸ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਕਦੋਂ ਤੱਕ ਇਸ ਦੀ ਜਿਹੜੀ ਬਣਦੀ ਯੋਗ ਮੁਆਵਜ਼ਾ ਹੈ ਜਾਂ ਜੋ ਵੀ ਬਣਦੀ ਰਕਮ ਹੈ, ਕਦੋਂ ਤੱਕ ਦੇ ਪਾਉਂਦਾ ਹੈ। ਤੁਸੀਂ ਬਣੇ ਰਹੋ Punjab News Today ਦੇ ਨਾਲ। ਤੁਹਾਨੂੰ ਵਕੀਲ ਸਾਹਿਬਾਨ ਦੀ ਵੀ ਬਾਈਟ ਸੁਣਾਉਂਦੇ ਹਾਂ, ਉਹਨਾਂ ਵੱਲੋਂ ਵੀ ਇਸ ਸਾਰੇ ਮਾਮਲੇ ਦਾ ਖੁਲਾਸਾ ਜਿਹੜਾ ਹੈ ਮੀਡੀਆ ਨਾਲ ਸਾਂਝਾ ਕੀਤਾ ਗਿਆ ਹੈ।
Mrs R.K. Nagpal, advocate.
ਤੇ ਮੈਮ, ਇਸ ਕੇਸ ਦੇ ਵਿੱਚ DC madam ਦੀ ਜਿਹੜੀ ਗੱਡੀ ਅਟੈਚ ਹੋਣ ਦੀ ਗੱਲ ਸਾਹਮਣੇ ਆਈ ਹੈ, ਕੀ ਮਸਲਾ ਹੈ? ਥੋੜ੍ਹਾ ਦੱਸ ਦਿਓ ਬਰੀਫ।
ਇਹ ਗੱਡੀ ਹਾਲੇ ਤੀਕਣ ਸਾਡੇ ਕੋਲੋਂ ਕੋਈ ਬੰਦਾ ਨਹੀਂ ਪਹੁੰਚਿਆ DC office ਤੋਂ ਵੀ ਤੁਸੀਂ ਗੱਡੀ ਸਾਡੀ ਰਿਲੀਜ਼ ਕਰ ਲਓ, ਤੁਹਾਡੀ ਜੋ ਪੇਮੈਂਟ ਹੈ ਇਹਦੀ ਅਸੀਂ ਜਮ੍ਹਾਂ ਕਰਾ ਦਿੰਦੇ ਹਾਂ, ਕੁਛ ਪੈਸੇ ਤੁਸੀਂ ਲੈ ਲਓ। ਡਿਕਰੀ ਹੋਲਡਰ ਨੂੰ ਅੱਜ ਤੀਕਣ 7 ਸਾਲ ਹੋਣ ਵਾਲੇ ਨੇ ਐਗਜ਼ੀਕਿਊਸ਼ਨ ਦਾਇਰ ਕੀਤੇ ਹੋਏ, ਇੱਕ ਨਵਾਂ ਪੈਸਾ ਉਹਨਾਂ ਦੇ ਖਾਤੇ 'ਚ ਨਹੀਂ ਆਇਆ, 1 ਇੰਚ ਜ਼ਮੀਨ ਉਹਨਾਂ ਦੇ ਖਾਤੇ 'ਚ ਨਹੀਂ ਆਈ।
ਕੀ ਮਾਮਲਾ ਕੀ?
ਮਾਮਲਾ ਇਹ ਹੈ ਕਿ ਇਹਨਾਂ ਦੇ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਸੀ, ਇਹ ਮੁਸਲਿਮ ਪਾਰਟੀ ਸੀ, ਮੁਸਲਿਮ ਲੋਕ ਸੀ, ਇਹ ਸ਼ਿਫਟ ਨਹੀਂ ਹੋਏ ਪਾਕਿਸਤਾਨ। ਇਹ ਪਟਿਆਲਾ ਝਿੱਲ ਪਿੰਡ 'ਚ ਰਹਿੰਦੇ ਸੀ। ਝਿੱਲ ਤੋਂ ਨਿਕਲ ਕੇ ਇਹ ਅੱਗੇ ਮਲੇਰਕੋਟਲੇ ਰਹਿ ਗਏ। ਮਲੇਰਕੋਟਲੇ 'ਚ ਮੁਸਲਮਾਨਾਂ ਦਾ ਗੜ੍ਹ ਸੀ। ਇਹ ਕਹਿੰਦੇ ਵੀ ਅਸੀਂ ਸੇਫ ਕਸਟਡੀ 'ਚ ਰਵਾਂਗੇ। ਜਦੋਂ ਉੱਥੇ ਚਲੇ ਗਏ, ਇਹਨਾਂ ਦੀ ਗੈਰ ਹਾਜ਼ਰੀ ਵਿੱਚ 20 ਏਕੜ ਜ਼ਮੀਨ ਅਕਵਾਇਰ ਕਰਕੇ ਉਹਨਾਂ ਨੇ ਐਜ਼ ਏ ਇਵੈਕਿਊ ਪ੍ਰਾਪਰਟੀ ਵੀ ਨਹੀਂ ਡਿਕਲੇਅਰ ਕੀਤੀ, ਉਹ ਉਹਨਾਂ ਨੇ ਅਕਵਾਇਰ ਕਰ ਲਈ ਤੇ ਪਤਾ ਨਹੀਂ ਕੀ ਯੂਜ਼ ਕੀਤਾ ਉਹਦਾ। ਉਹਦੇ ਬਾਅਦ ਜਦੋਂ ਗੁਲਾਮ ਮੁਹੰਮਦ ਜੀ ਦੀ ਜ਼ਮੀਨ ਸੀ, ਉਹ 30/11/47 ਨੂੰ ਉਹਦੀ ਡੈਥ ਹੋ ਗਈ। ਡੈਥ ਹੋਣ ਦੇ ਬਾਅਦ, ਕਿਉਂਕਿ ਇਹ ਪਰਦਾ ਨਸ਼ੀਨ ਲੇਡੀਜ਼ ਹੁੰਦੀਆਂ, ਉਹਨਾਂ ਦੀ ਬੇਟੀ ਨੂੰ ਪਤਾ ਲੱਗਾ ਕਿ ਮੇਰੇ ਪਿਤਾ ਜੀ ਦੇ ਨਾਂ ਤੇ ਜ਼ਮੀਨ ਹੈ। ਉਹਨਾਂ ਨੇ ਆ ਕੇ ਕੇਸ ਦਾਇਰ ਕੀਤਾ।
ਨਾਮ ਕੀ ਸੀ?
ਕਨੀਜ਼ ਫਾਤਿਮਾ। ਕਨੀਜ਼ ਫਾਤਿਮਾ ਨੇ ਆ ਕੇ ਕੇਸ ਦਾਇਰ ਕੀਤਾ। ਉਸ ਵੇਲੇ ਉਹ ਵੀ 60-65 ਸਾਲ ਦੀ ਸੀ, 60 ਸਾਲ ਦੀ ਸੀ। ਤੇ ਉਹਨੇ ਆ ਕੇ ਕੇਸ ਦਾਇਰ ਕੀਤਾ। ਕੇਸ ਦਾਇਰ ਕਰਨ ਦੇ ਦੌਰਾਨ, ਡਿਊਰਿੰਗ ਕੇਸ ਦੇ ਚਲਦੇ ਚਲਦੇ ਉਹਦੀ ਵੀ ਡੈਥ ਹੋ ਗਈ। ਉਹਦੀ ਡੈਥ ਦੇ ਬਾਅਦ ਉਹਦੇ ਤਿੰਨ ਬੇਟੀਆਂ ਉਹਦੀਆਂ ਵਾਰਸ ਬਣੀਆਂ, ਸੁਲਤਾਨਾ ਬੇਗਮ, ਰਸ਼ੀਦਾ ਬੇਗਮ ਤੇ ਸ਼ਬਾਨਾ ਬੇਗਮ। ਇਹ ਤਿੰਨ ਬੇਟੀਆਂ ਉਹ ਬਣੀਆਂ ਵਾਰਿਸ। ਹੁਣ ਸੁਲਤਾਨਾ ਦੀ ਵੀ ਡੈਥ ਹੋ ਗਈ ਹੈ, ਰਸ਼ੀਦਾ ਦੀ ਵੀ ਡੈਥ ਹੋ ਗਈ ਹੈ, ਸ਼ਬਾਨਾ ਬੱਚੀ ਹੈ, ਉਹਨਾਂ ਦੇ ਵਾਰਸ ਬਣ ਚੁੱਕੇ ਨੇ। ਰਸ਼ੀਦਾ ਦੇ ਵੀ ਵਾਰਸ ਬਣ ਚੁੱਕੇ ਨੇ। ਰਸ਼ੀਦਾ ਦੇ ਵਾਰਸ ਸੁਪਰੀਮ ਕੋਰਟ 'ਚ ਬਣੇ ਸੀ, ਜਦੋਂ ਸੁਪਰੀਮ ਕੋਰਟ SLP ਸਰਕਾਰ ਨੇ ਦਾਇਰ ਕੀਤੀ ਹੋਈ ਸੀ ਸਪੈਸ਼ਲ ਲੀਵ ਪਟੀਸ਼ਨ। ਰਸ਼ੀਦਾ ਦੇ ਵਾਰਸ ਉੱਥੇ ਬਣੇ ਨੇ ਸੁਪਰੀਮ ਕੋਰਟ 'ਚ। ਤੇ ਸੁਲਤਾਨਾ ਹੁਣ 15/1/24 ਨੂੰ ਮਰੀ ਹੈ ਤੇ ਉਹਦੇ ਵਾਰਸ ਇੱਥੇ ਐਗਜ਼ੀਕਿਊਸ਼ਨ ਵਿੱਚ ਬਣੇ ਨੇ। ਤੇ ਹੁਣ ਸਾਰੇ ਵਾਰਸ ਆਏ ਹੋਏ ਨੇ। ਇੱਕ ਸ਼ਬਾਨਾ ਬੇਗਮ ਖੁਦ ਲੜ ਰਹੀ ਹੈ, ਉਹ ਡੈਫ ਐਂਡ ਡੰਬ ਹੈ, ਉਹਦਾ ਵੀ ਕੋਈ ਉਹ ਗਾਰਡੀਅਨ ਅਪਾਇੰਟ ਕੀਤਾ ਹੋਇਆ ਹੈ, ਗਾਰਡੀਅਨ ਰਾਹੀਂ ਉਹ ਕੇਸ ਲੜਿਆ ਜਾ ਰਿਹਾ ਹੈ। ਪਰ ਸਰਕਾਰ ਕੋਈ ਕਾਰਵਾਈ, ਹਾਲਾਂਕਿ ਉਹਨਾਂ ਦੀ ਪ੍ਰਾਪਰਟੀ 9/8/24 ਨੂੰ ਅਟੈਚ ਕਰ ਦਿੱਤੀ ਗਈ ਸੀ, ਉਹਦੇ ਅਗੇਂਸਟ ਸਰਕਾਰ ਨੇ ਇੱਕ ਸਿਵਲ ਰਿਵੀਜ਼ਨ ਨੰਬਰ 7482 ਆਫ 2024 ਪਾਈ ਸੀ ਵੀ ਇਹ ਇਹਨਾਂ ਨੇ ਗਲਤ ਸਾਡੀ ਪ੍ਰਾਪਰਟੀ ਅਟੈਚ ਕਰ ਦਿੱਤੀ ਹੈ। ਉਹ ਵੀ ਹੁਣ ਉਹਨਾਂ ਨੇ 24/3 ਨੂੰ ਵਾਪਸ ਲੈ ਲਈ, ਵਿਡਰਾ ਕਰ ਲਈ। ਕਹਿੰਦੇ ਅਸੀਂ ਹੋਰ ਕਰਾਂਗੇ। ਕਦੇ ਉਹ ਐਪਲੀਕੇਸ਼ਨ ਦਾਇਰ ਕਰ ਦਿੰਦੇ ਨੇ ਵੀ ਇਹ ਸਾਨੂੰ 6 ਮਹੀਨੇ ਦਾ ਟਾਈਮ ਦਿੱਤਾ ਜਾਵੇ, ਕਦੇ 2 ਮਹੀਨੇ ਦਾ ਟਾਈਮ ਦਿੱਤਾ ਜਾਵੇ। ਇੱਕ ਵਾਰੀ ਉਹ ਕਹਿਣ ਲੱਗੇ, ਅਸੀਂ ਸਲਾਹ ਕੀਤੀ ਹੈ ਕਿ ਗੁਰਦਾਸਪੁਰ ਇੱਕ ਇਵੈਕਿਊ ਪ੍ਰਾਪਰਟੀ ਪਈ ਹੈ, ਉਹ ਅਸੀਂ ਇਹਨਾਂ ਨੂੰ ਦੇਣ ਵਾਸਤੇ ਤਿਆਰ ਹਾਂ, ਦੇਣ ਵਾਸਤੇ ਤਿਆਰ ਹਾਂ। ਪਰ ਉਹ ਪ੍ਰਾਪਰਟੀ ਨਾ ਤੇ ਦਿੱਤੀ ਹੈ, ਪਰ ਜੱਜ ਸਾਹਿਬ ਨੇ ਵੀ ਉਹਨਾਂ ਦੀ ਐਪਲੀਕੇਸ਼ਨ ਖਾਰਜ ਕਰ ਦਿੱਤੀ ਸੀ ਕਿ ਝਿੱਲ ਪਟਿਆਲੇ ਦੀ ਪ੍ਰਾਪਰਟੀ ਤੇ ਜਿਹੜੇ ਬੰਦੇ ਪਟਿਆਲੇ ਰਹਿੰਦੇ ਨੇ, ਉਹ ਕਪੂਰਥਲਾ, ਗੁਰਦਾਸਪੁਰ ਜਾ ਕੇ ਕੀ ਲੈਣਗੇ ਜ਼ਮੀਨ ਜਾ ਕੇ। ਉਹਦੇ ਬਾਅਦ ਇਹਨਾਂ ਨੇ ਇੱਕ ਵੀ ਸਟੈਪ ਸਰਕਾਰ ਨੇ ਨਹੀਂ ਚੱਕਿਆ ਕਿ ਡਿਕਰੀ ਹੋਲਡਰਾਂ ਨੂੰ ਕੋਈ ਪੈਸਾ ਦਿੱਤਾ ਜਾਵੇ, ਕੋਈ ਮੁਆਵਜ਼ਾ ਦਿੱਤਾ ਜਾਵੇ ਜਾਂ ਕੋਈ ਜ਼ਮੀਨ ਦਿੱਤੀ ਜਾਵੇ। ਮੁਆਵਜ਼ਾ ਉਹਨਾਂ ਨੇ ਜਿਹੜਾ ਕੋਰਟ ਦਾ ਪਹਿਲਾ ਫੈਸਲਾ ਸੀ 24/1/14 ਦਾ, ਮਿਸ ਅਮਨ ਸ਼ਰਮਾ ਦਾ, ਉਹਨਾਂ ਨੇ ਲਿਖਿਆ ਸੀ ਜਿਤਨੀ ਇਹਨਾਂ ਦੀ ਜ਼ਮੀਨ ਹੈ, ਜਾਂ ਤਾਂ ਇਕੁਇਵਲੈਂਟ ਜ਼ਮੀਨ ਦਿੱਤੀ ਜਾਵੇ ਜਾਂ ਮਾਰਕੀਟ ਪ੍ਰੇਵਲੈਂਟ ਰੇਟ ਦਿੱਤਾ ਜਾਵੇ ਜ਼ਮੀਨ ਦਾ। ਉਹ ਇਹ ਫੈਸਲਾ ਉਹਨਾਂ ਦਾ ਸੁਪਰੀਮ ਕੋਰਟ ਤੱਕ ਪੱਕਾ ਹੋ ਚੁੱਕਿਆ ਹੈ।
ਮੈਮ, ਜਿਵੇਂ ਸੁਪਰੀਮ ਕੋਰਟ ਤੋਂ ਤੁਸੀਂ ਕੇਸ ਜਿੱਤ ਗਏ, ਤਾਂ ਉਹ ਹੁਣ ਕੀ ਕੁਝ ਅਟੈਚ ਕੀਤਾ ਹੈਗਾ?
ਅੱਜ ਤੱਕ ਬਸ ਇੱਕ ਗੱਡੀ ਅਟੈਚ ਹੋ ਚੁੱਕੀ ਵੈਸ ਹੈ, DC ਸਾਹਿਬ ਦੀ ਗੱਡੀ ਹੈ।
ਕਿਸ ਦੀ ਹੈ ਜੀ? ਕੀ ਨਾਮ ਹੈ DC?
Preeti Yadav ਜੀ।
ਅੱਛਾ, ਤੇ ਹੋਰ ਕੁਝ ਹੋਰ ਇਸ ਤੋਂ ਇਲਾਵਾ ਕੋਈ ਹੋਰ ਅਟੈਚ?
ਸ਼੍ਰੀਮਤੀ ਪ੍ਰੀਤੀ ਯਾਦਵ। ਹੋਰ ਅਟੈਚਮੈਂਟ ਦੇ ਆਰਡਰ ਗਏ ਸੀ, ਉਸ ਦਿਨ ਦੇਰ ਹੋ ਗਈ। ਕਦੇ ਉਹ ਚੱਕਣ ਨਹੀਂ ਦਿੰਦੇ, ਕਦੇ ਕਹਿ ਦਿੰਦੇ, ਬੈਲਿਫ ਨੂੰ ਵੀ ਡਰਾ ਦਿੰਦੇ ਆ, ਤੇਰੇ ਤੋਂ 751 ਕਰਾਂਗੇ। ਜਿਹੜੇ ਡਿਕਰੀ ਹੋਲਡਰ ਹੈ, ਉਹਨਾਂ ਨੂੰ ਕਹਿੰਦੇ ਜੇ ਸਾਡੇ ਨਾਲ ਪੰਗਾ ਲੋਗੇ ਤੇ ਅਸੀਂ ਸਾਡੇ ਕੋਲ ਹੀ ਲੈਣਾ, ਤੁਸੀਂ ਕਿਸ ਤਰ੍ਹਾਂ ਕੰਮ ਕਰੋਗੇ?
ਕੋਈ ਤਨਖਾਹ ਵੀ ਜਿਹੜੀ ਹੈ?
ਤਨਖਾਹ ਉਹਦੀ ਅਟੈਚ ਹੋ ਗਈ ਨਾ, DC ਸਾਹਿਬ ਦੀ ਤਨਖਾਹ ਅਟੈਚ, 1/3 ਸੈਲਰੀ ਅਟੈਚ ਹੋ ਗਈ।
ਕਿੰਨੀ ਕਿੰਨੀ ਕਿੰਨੀਆਂ ਤਨਖਾਹਾਂ ਤੱਕ ਹੋ ਗਈਆਂ?
2.5-3 ਮਹੀਨੇ ਹੋਏ ਆ, ਢਾਈ ਕੁ ਮਹੀਨੇ ਦੇ ਕਰੀਬ।
ਕੋਈ ਹੋਰ ਵੀ ਆਫੀਸਰ ਹੈ ਜਿਹਦੀ ਤਨਖਾਹ?
ਹਾਂਜੀ, ਸੈਕਟਰੀ ਸਾਹਿਬ ਦੀ ਵੀ ਹੋ ਗਈ ਤਨਖਾਹ।
ਉਹਨਾਂ ਦੀ ਕਿੰਨੀ ਹੈ?
ਉਹਨਾਂ ਦੀ 1/3 ਹੈ।
ਅੱਛਾ।
Secretary relief and rehabilitation.
Ki satisfy ਹੋ ਤੁਸੀਂ ਮੈਮ ਇਹ ਵਾਲੀਆਂ ਗੱਡੀਆਂ?
ਨਹੀਂ, ਇਹਦੇ ਨਾਲ ਅਸੀਂ ਸੈਟੀਸਫਾਈਡ ਨਹੀਂ ਹਾਂ। ਜਿੰਨੀ ਦੇਰ ਤੱਕ ਸਰਕਾਰ ਦੇ ਵੱਡੇ ਵੱਡੇ ਦਫ਼ਤਰ ਨਹੀਂ ਹਿਲਾਏ ਜਾਂਦੇ, ਮਿੰਨੀ ਸੈਕਟਰੀਏਟ ਦੀ ਪ੍ਰਾਪਰਟੀ ਅਟੈਚ ਨਹੀਂ ਕੀਤੀ ਜਾਂਦੀ ਜਾਂ ਇਹਨਾਂ ਦੀ ਮੇਜਰ ਹੈੱਡ ਸੈਲਰੀ ਦਾ ਮੇਜਰ ਹੈੱਡ ਅਟੈਚ ਨਹੀਂ ਕੀਤਾ ਜਾਂਦਾ, ਤਬ ਤੱਕ ਸਾਡੀ ਕੋਈ ਸੈਟਿਸਫੈਕਸ਼ਨ ਨਹੀਂ ਹੋ ਸਕਦੀ।
ਤੁਸੀਂ ਅੱਗੇ ਕੋਈ ਕਰਿਆ ਜੀ ਪੈਰਵੀ ਕਿ ਉਹਨਾਂ ਦੀ ਮਿਨੀ ਸੈਕਟਰੀਏਟ ਨੂੰ ਅਟੈਚ ਕਰਾਇਆ ਜਾਵੇ ਜਾਂ?
ਅਸੀਂ ਜਮਾਬੰਦੀ ਦਿੱਤੀ ਹੋਈ ਹੈ 2021-22 ਦੀ।
ਕਿਹੜੀ ਕਿਹੜੀਆਂ ਜਗ੍ਹਾਵਾਂ ਜੀ?
ਉਹ ਪੁਲਿਸ ਦਾ ਡਿਪਾਰਟਮੈਂਟ ਹੈ, ਫੂਡ ਕਾਰਪੋਰੇਸ਼ਨ ਦਾ ਹੈ, ਪੁਲਿਸ ਦਾ ਹੈ ਅਤੇ PWD ਦਾ ਹੈ, ਅਤੇ ਵਿੱਚ ਕਈ ਪ੍ਰਾਈਵੇਟ ਬੰਦੇ ਵੀ ਆਉਂਦੇ ਨੇ। ਜਿਹੜੀ ਸਰਕਾਰੀ ਜ਼ਮੀਨ 'ਚ 2021-22 ਦੀ 2021 ਦੀ ਜਮਾਬੰਦੀ ਦਿੱਤੀ ਹੋਈ ਹੈ, ਉਹਦੇ ਜ਼ਮੀਨ ਕੋਈ 700।
ਕੀ ਨਾਮ ਹੈ ਜੀ ਤੁਹਾਡਾ ਤੇ ਪੂਰਾ ਕੇਸ ਕੀ?
ਸਰ, ਮੇਰਾ ਨਾਮ ਕਮਲ ਨਾਗਪਾਲ ਹੈ, ਐਡਵੋਕੇਟ ਹਾਂ ਜੀ ਡਿਸਟ੍ਰਿਕਟ ਕੋਰਟ ਪਟਿਆਲਾ 'ਚ। ਤੇ ਇੱਕ ਸਾਡੇ ਕੋਲ ਕੇਸ ਆਇਆ ਸੀਗਾ ਜੀ, Kaneez Fatima versus State of Punjab. 1947 ਦੇ ਵਿੱਚ ਜਦੋਂ ਪੰਜਾਬ ਹਿੰਦੁਸਤਾਨ ਤੇ ਪਾਕਿਸਤਾਨ ਵੱਖਰੇ ਹੋਏ ਤਾਂ ਇੱਕ ਮੁਸਲਿਮ ਫੈਮਿਲੀ ਸੀਗੀ ਗੁਲਾਮ ਮੁਹੰਮਦ, ਉਹ ਪਟਿਆਲਾ ਛੱਡ ਕੇ ਆਪਣਾ ਚਿੱਲ ਪਿੰਡ 'ਚ ਰਹਿੰਦੇ ਸੀਗੇ ਪਟਿਆਲਾ ਡਿਸਟ੍ਰਿਕਟ 'ਚ, ਤੇ ਉਹ ਪਟਿਆਲਾ ਛੱਡ ਕੇ ਮਲੇਰਕੋਟਲਾ ਸ਼ਿਫਟ ਹੋ ਗਏ। 2005-6 ਦੇ ਕਰੀਬ ਫਿਰ ਉਹਨਾਂ ਦੀ ਬੇਟੀ ਜਦੋਂ ਡੈਥ ਹੋ ਗਈ ਉਹਨਾਂ ਦੀ, ਉਸ ਤੋਂ ਬਾਅਦ ਉਹਨਾਂ ਦੀ ਬੇਟੀ ਪਟਿਆਲੇ ਆਈ ਤਾਂ ਉਹਨੂੰ ਪਤਾ ਲੱਗਿਆ ਵੀ ਮੇਰੀ ਪ੍ਰਾਪਰਟੀ ਪਈ ਹੈ ਮੇਰੇ ਫਾਦਰ ਦੀ, ਤਾਂ ਫਿਰ ਵੈਰੀ ਚਿੱਲ ਸਰਕਾਰ ਨੇ ਲੈ ਲਈ ਸੀਗੀ, ਸਰਕਾਰ ਨੇ ਐਕਵਾਇਰ ਕਰ ਲਈ ਸੀਗੀ ਇਹ ਪ੍ਰਾਪਰਟੀ।
ਨਹੀਂ ਸਰ, ਇਹ ਪ੍ਰਾਪਰਟੀ ਕਿੱਥੇ ਸਰਕਾਰ ਦੇ? ਨਹੀਂ, ਦਿੱਤੀ ਕਿਹਨਾਂ ਨੇ ਸੀ ਉਦੋਂ?
ਸਰ, ਉਹ ਤਾਂ ਇਹਨਾਂ ਦੀ ਸਾਡੀ ਆਪਣੀ ਪੁਸ਼ਤੈਨੀ ਸੀਗੀ ਇਹਨਾਂ ਦੀ, ਉਹ ਪੁਸ਼ਤੈਨੀ ਸੀਗੀ।
ਅੱਛਾ, ਉਹਨਾਂ ਦੀ ਪੁਸਤਕ।
ਤੇ ਜਦੋਂ ਉਹ ਵਾਪਸ ਚਲੇ ਗਏ ਆਪਣਾ ਮਲੇਰਕੋਟਲਾ ਤਾਂ ਉਹ ਪ੍ਰਾਪਰਟੀ ਬਾਰੇ ਕੋਈ ਜ਼ਿਕਰ ਨਹੀਂ, ਸਰਕਾਰ ਨੇ ਉਹ ਜ਼ਬਤ ਕਰ ਲਈ ਕਿਉਂਕਿ ਮੁੜ ਕੇ ਕਦੀ ਕੋਈ ਆਇਆ ਨਹੀਂ। ਫਿਰ ਜਦੋਂ ਅਸੀਂ ਕੇਸ ਫਾਈਲ ਕੀਤਾ, ਕੇਸ ਕਨੀਜ਼ ਫਾਤਿਮਾ ਪਟਿਆਲੇ ਆਈ ਕਿ ਪ੍ਰਾਪਰਟੀ ਦਾ ਪ੍ਰੋਪਰ ਵੈਰੀਫਾਈ ਕੀਤਾ, ਵੈਰੀਫਾਈ ਤੋਂ ਪਤਾ ਲੱਗਿਆ ਵੀ ਉਹਦੇ ਫਾਦਰ ਦੀ ਪ੍ਰਾਪਰਟੀ ਪਈ ਹੈ ਇੱਥੇ 100 ਬਿਘੇ ਦੇ ਕਰੀਬ। ਤਾਂ ਫਿਰ ਅਸੀਂ ਉਹਦਾ ਕੇਸ ਫਾਈਲ ਕੀਤਾ। ਉਹ ਕੇਸ ਸਾਡੇ ਫੇਵਰ 'ਚ 2006 'ਚ ਅਸੀਂ ਕੇਸ ਫਾਈਲ ਕੀਤਾ ਸੀਗਾ ਤੇ 24/1/14 ਨੂੰ ਇਹ ਸਾਡੇ ਫੇਵਰ 'ਚ ਹੋ ਗਿਆ ਸੀਗਾ। ਮੈਡਮ ਅਮਨ ਸ਼ਰਮਾ ਮੈਡਮ ਸੀਗੇ ਜੱਜ ਸਾਹਿਬ, ਸਿਵਲ ਜੱਜ ਜੂਨੀਅਰ ਡਿਵੀਜ਼ਨ, ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਜਾਂ ਤਾਂ ਇਹਨਾਂ ਨੂੰ ਉਨੀ ਕੁ ਪ੍ਰਾਪਰਟੀ ਦਿੱਤੀ ਜਾਵੇ ਜਾਂ ਜੋ ਇਹਨਾਂ ਦਾ ਅਗਰ ਕੰਪਨਸੇਸ਼ਨ ਦੇਣਾ ਹੈ ਤਾਂ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਦੇਣਾ ਹੈ।
ਤੇ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਪੂਰਾ ਹੋਟਲੀ ਕੰਟੈਸਟ ਕੀਤਾ ਸੀਗਾ ਇਹ ਕੇਸ। ਉਸ ਤੋਂ ਬਾਅਦ ਫਿਰ ਉਹ ਸੈਸ਼ਨ ਕੋਰਟ 'ਚ ਗਏ ਤਾਂ ਉਹ NS Gill ਜੱਜ ਸਾਹਿਬ ਦੇ ਕੇਸ ਲੱਗਿਆ, ਉਹ ਉਹਨਾਂ ਨੇ ਉਹਨਾਂ ਦੀ ਅਪੀਲ ਡਿਸਮਿਸ ਕੀਤੀ ਸਟੇਟ ਦੀ। ਫਿਰ ਉਸ ਤੋਂ ਬਾਅਦ ਰਿਵੀਜ਼ਨ 'ਚ ਗਏ ਆਨਰੇਬਲ ਹਾਈ ਕੋਰਟ 'ਚ, ਉੱਥੇ ਉਹਨਾਂ ਦੀ ਰਿਵੀਜ਼ਨ ਡਿਸਮਿਸ ਹੋਈ। ਉਸ ਤੋਂ ਬਾਅਦ ਫਿਰ ਜਦੋਂ ਰਿਵੀਜ਼ਨ ਤੋਂ ਬਾਅਦ SLP ਪਾਣੀ ਸੀਗੀ ਤਾਂ ਜਿਹੜੇ ਸਾਡੇ FCR Punjab ਦੇ ਹੈਗੇ, ਉਹਨਾਂ ਨੇ ਫਿਰ AG Punjab ਨੂੰ, ਅਤੁਲ ਨੰਦਾ ਜੀ ਨੂੰ ਇੱਕ ਐਪਲੀਕੇਸ਼ਨ ਮੂਵ ਕੀਤੀ ਵੀ ਅਸੀਂ SLP ਪਾਣੀ ਹੈ ਤੇ ਜਿਸ ਦੀ 50 ਵਿੱਘੇ ਦੀ ਵੈਲਿਊ ਮੋਰ ਦੈਨ 100 ਕਰੋੜਸ ਹੈ। 2019 ਦੇ ਵਿੱਚ ਇਹ ਐਪਲੀਕੇਸ਼ਨ ਮੂਵ ਕੀਤੀ ਸੀਗੀ, ਤਾਂ ਸਾਡੀ 100 ਵਿੱਘੇ ਦੇ ਕਰੀਬ ਬਣਦੀ ਹੈ, ਤਾਂ ਸਾਡੀ ਉਸ ਟਾਈਮ 200 ਕਰੋੜ ਜੋ ਸਰਕਾਰ ਖੁਦ ਮੰਨਦੀ ਹੈ, ਤੇ ਅੱਜ ਦੇ ਟਾਈਮ 'ਚ ਲਾਈਏ ਤਾਂ ਅੱਜ ਦੇ ਟਾਈਮ 'ਚ ਇਹ ਮੋਰ ਦੈਨ 700-800 ਕਰੋੜ ਦੇ ਕਰੀਬ ਹੈਗੀ ਪ੍ਰਾਪਰਟੀ। ਤੇ ਅੱਜ ਹੁਣ ਸਾਡੀ ਆਪਣੀ ਉਸ ਤੋਂ ਬਾਅਦ ਆਨਰੇਬਲ ਸੁਪਰੀਮ ਕੋਰਟ ਗਏ, ਉੱਧਰ ਵੀ ਇਹਨਾਂ ਦੇ ਅਗੇਂਸਟ ਹੋ ਗਿਆ। ਤੇ ਹੁਣ ਸਾਡੀ ਐਗਜ਼ੀਕਿਊਸ਼ਨ ਚੱਲ ਰਹੀ ਹੈ, 2018 ਦੀ ਫਾਈਲ ਕੀਤੀ ਹੋਈ ਹੈ, ਮੋਰ ਦੈਨ 6 ਇਅਰਸ ਹੋ ਗਏ ਤੇ ਟਿਲ ਟੁਡੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਨਾ ਸਾਨੂੰ ਕੋਈ ਪ੍ਰਾਪਰਟੀ ਦੇ ਰਹੇ ਹੈ, ਨਾ ਸਾਨੂੰ ਉਹਦਾ ਕੋਈ ਪੈਸਾ ਦੇ ਰਹੇ ਹੈ, ਨਾ ਹੀ ਸਾਡੇ ਨਾਲ ਕੋਈ ਗੱਲ ਕਰ ਰਹੇ ਹੈ। ਹਰ ਪੇਸ਼ੀ ਤੇ ਆਉਂਦੇ ਨੇ, ਨਵੀਂ ਐਪਲੀਕੇਸ਼ਨ ਮੂਵ ਕਰ ਦਿੰਦੇ ਨੇ, ਸਾਨੂੰ 2 ਮਹੀਨੇ ਦਾ ਟਾਈਮ ਦਿੱਤਾ ਜਾਵੇ, ਸਾਨੂੰ 2 ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਅਸੀਂ ਪ੍ਰਾਪਰਟੀ ਦੇਖ ਰਹੇ ਹਾਂ। ਫਿਰ ਕਹਿੰਦੇ ਜੀ ਅਸੀਂ ਗੁਰਦਾਸਪੁਰ ਪ੍ਰਾਪਰਟੀ ਦੇਖ ਲਈ, ਨਾ ਉਹਦਾ ਕੋਈ ਵੇਰਵਾ ਦਿੱਤਾ ਵੀ ਗੁਰਦਾਸਪੁਰ ਕਿੱਥੇ ਪ੍ਰਾਪਰਟੀ ਦਿੱਤੀ। ਵੀ ਜਿਹੜਾ ਬੰਦਾ ਜਿੱਥੇ ਰਹਿੰਦਾ ਤਾਂ ਉੱਥੇ ਹੀ ਪ੍ਰਾਪਰਟੀ ਲਏਗਾ, ਇਹ ਥੋੜ੍ਹੀ ਕਿ ਜਾ ਕੇ ਗੁਰਦਾਸਪੁਰ ਜਾ ਕੇ ਲੈ ਲਏਗਾ। ਤੇ ਟਿਲ ਟੁਡੇ ਸਾਨੂੰ ਹਰਾਸ ਕਰ ਰਹੇ ਨੇ, ਕੋਈ ਪ੍ਰਾਪਰਟੀ ਨਹੀਂ, ਕੋਈ ਪੈਸਾ ਨਹੀਂ। ਤੇ ਅਗਰ ਸਰਕਾਰ ਨੇ ਕਿਸੇ ਤੋਂ ਪੈਸੇ ਲੈਣੇ ਨੇ ਤਾਂ ਮਿੰਟ ਇੱਕ ਲਗਾਉਂਦੇ ਨੇ, ਉਹਦੀ ਪ੍ਰਾਪਰਟੀ ਅਟੈਚ ਕਰ ਦਿੰਦੇ ਨੇ, ਪ੍ਰਾਪਰਟੀ ਸੀਲ ਕਰ ਦਿੰਦੇ ਨੇ। ਤਾਂ ਇਹ ਸਾਨੂੰ ਹਰਾਸ ਕਰ ਰਹੇ ਨੇ। ਤੇ ਸਾਡਾ ਕੇਸ ਦੀ ਇਹ ਸਾਰੀ ਪ੍ਰੋਸੀਡਿੰਗਸ ਹਾਂ, ਇੱਕ ਹੁਣ ਪਿੱਛੇ ਵਾਹੀਕਲ, ਡਿਪਟੀ ਕਮਿਸ਼ਨਰ ਮੈਮ ਦੀ ਇੱਕ ਵਾਹੀਕਲ ਜੋ ਇਨੋਵਾ ਕਾਰ ਹੈ, ਉਹ ਅਟੈਚ ਕੀਤੀ ਹੈ ਥਰਸਡੇ ਨੂੰ, ਤੇ ਉਹ ਸਾਡੇ ਕੋਲ ਸਪੁਰਦ ਹੋ ਕੇ ਖੜ੍ਹੀ ਹੈ ਗੱਡੀ।
ਕੀਤਾ ਹੁਣ ਅਟੈਚ?
ਤੇ ਇੱਕ ਉਹਨਾਂ ਦੀ 1/3 ਸੈਲਰੀ ਅਟੈਚ ਕੀਤੀ ਹੋਈ ਹੈ।
ਕਿੰਨੇ ਮਹੀਨੇ ਹੋ ਗਏ ਸਰ ਅਟੈਚ ਕੀਤੇ ਹੋਏ?
ਅਟੈਚ ਕੀਤੇ ਨੂੰ ਹਜੇ ਹਫ਼ਤਾ 4 ਕੁ ਦਿਨ ਹੋਏ ਆ ਜੀ।
ਨਹੀਂ, ਸੈਲਰੀ?
ਸੈਲਰੀ ਨੂੰ 1.5-2 ਮਹੀਨੇ ਹੋ ਗਏ ਜੀ।
2 ਮਹੀਨੇ, ਯਾਨੀ ਦੋ ਸੈਲਰੀ ਅਟੈਚ ਕਰ One third.
ਦੋ ਸੈਲਰੀਆਂ ਅਟੈਚ। 1/3, 1।
ਉਹਨਾਂ ਵੱਲੋਂ ਆਬਜੈਕਟ ਕੀਤਾ ਗਿਆ?
ਉਹਨਾਂ ਵੱਲੋਂ ਆਬਜੈਕਟ ਕੀਤਾ ਗਿਆ, ਉਹ ਐਪਲੀਕੇਸ਼ਨਸ ਵੀ ਮੂਵ ਕਰ ਰਹੇ ਨੇ ਵੀ ਇਹ ਰਿਲੀਜ਼ ਕੀਤੀ ਜਾਵੇ, ਲੇਕਿਨ ਜੱਜ ਸਾਹਿਬ ਉਹ ਰਿਲੀਜ਼ ਨਹੀਂ ਕਰ ਰਹੇ, ਕਿਉਂਕਿ ਜਦੋਂ ਤੱਕ ਸਾਡੀ ਪੇਮੈਂਟ ਕਲੀਅਰ ਨਹੀਂ ਹੁੰਦੀ ਤਦ ਤੱਕ ਜੱਜ ਸਾਹਿਬ ਰਿਲੀਜ਼ ਨਹੀਂ ਕਰ ਰਹੇ। ਅੱਗੇ ਅਸੀਂ ਕੁਝ ਕਹਿ ਨਹੀਂ ਸਕਦੇ ਆਉਣ ਵਾਲੇ ਸਮੇਂ ਦਾ।
ਇਕੱਲੇ DC madam ਦੀ ਅਟੈਚ ਹੋਈ ਹੈ ਜਾਂ ਹੋਰ?
ਇਕੱਲੇ ਇਕੱਲੇ ਡਿਪਟੀ ਕਮਿਸ਼ਨਰ ਮੈਮ ਦੀ ਅਟੈਚ ਹੋਈ।
ਹੋਰ ਕੋਈ ਸਰ ਡਿਮਾਂਡ ਕਰੋਗੇ? ਕਿਉਂਕਿ ਇੰਨੀ ਅਮਾਉਂਟ ਹੈ, ਤੁਸੀਂ ਸਿਰਫ ਕੀ ਸੈਟੀਸਫਾਈ ਹੈ?
ਨਹੀਂ, ਨਹੀਂ, ਅਸੀਂ ਤਾਂ ਸਰ ਹਜੇ ਅਸੀਂ ਤਾਂ ਬਿਲਡਿੰਗਸ ਵਗੈਰਾ ਵੀ ਅਟੈਚ ਕਰਾਵਾਂਗੇ, ਮੂਵੇਬਲ, ਇਮੂਵੇਬਲ ਸਭ ਪ੍ਰਾਪਰਟੀਜ਼ ਅਟੈਚ ਕਰਾਵਾਂਗੇ, ਜੇ ਸਾਨੂੰ ਸਾਡੇ ਜੋ ਬਣਦਾ ਹੱਕ ਨਹੀਂ ਦੇਣਗੇ ਤਾਂ।
ਸਰ, ਹੁਣ ਜਿਹੜੀ ਇਨੋਵਾ ਗੱਡੀ ਸੀ, ਉਹ ਤੁਹਾਡੀ ਹੁਣ ਕਸਟਡੀ ਦੇ ਵਿੱਚ ਹੈ?
ਨਹੀਂ, ਉਹ ਕਸਟਡੀ ਸਾਡੀ ਹੈ, ਲੇਕਿਨ ਜੋ ਸਪੁਰਦ ਕੀਤਾ ਹੋਇਆ ਅਸੀਂ ਉਹਨਾਂ ਦੇ ਗਨਮੈਨ ਨੂੰ ਹੀ ਸਪੁਰਦ ਕੀਤਾ ਹੋਇਆ, ਤਾਂ ਉਹਨਾਂ ਦੀ ਕਸਟਡੀ 'ਚ ਹੈ, ਲੇਕਿਨ ਉਹ ਉੱਥੇ ਹੀ ਖੜ੍ਹੀ ਆਫਿਸ 'ਚ, ਉਹ ਚਲਾ ਨਹੀਂ ਰਹੇ।
ਕੋਈ ਗੱਲਬਾਤ ਵਾਸਤੇ ਨਹੀਂ ਆ ਰਹੇ?
ਕੋਈ ਗੱਲਬਾਤ ਵਾਸਤੇ ਕੋਈ ਵੀ ਨਹੀਂ ਆ ਰਿਹਾ।